ਅਕਾਲੀ ਦਲ ਸੁਧਾਰ ਲਹਿਰ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅੱਜ ਢਾਂਚਾ ਅਕਾਲੀ ਦਲ ਸੁਧਾਰ ਲਹਿਰ ਦਾ ਪੰਗ ਹੋ ਸਕਦਾ ਹੈ ਅਕਾਲੀ ਦਲ ਸੁਧਾਰ ਲਹਿਰ ਦਾ ਢਾਂਚਾ ਪੰਗ ਹੋ ਸਕਦਾ ਹੈ ਅੰਮ੍ਰਿਤਸਰ ਦੇ ਵਿੱਚੋਂ ਅਕਾਲੀ ਦਲ ਸੁਧਾਰ ਲਹਿਰ ਦੀ ਵੱਡੀ ਬੈਠਕ ਹੋਣ ਜਾ ਰਹੀ ਹੈ ਬੈਠਕ ਦੇ ਬਾਅਦ ਸੁਧਾਰ ਲਹਿਰ ਨੂੰ ਸਮੇਟਣ ਦਾ ਐਲਾਨ ਸੰਭਵ ਹੋ ਸਕਦਾ ਹੈ ਜੀ ਹਾਂ ਤੁਹਾਨੂੰ ਦੱਸ ਦਈਏ ਕਿ ਅੱਜ ਅਕਾਲੀ ਦਲ ਸੁਧਾਰ ਲਹਿਰ ਦੀ ਬੈਠਕ ਐ ਅੰਮ੍ਰਿਤਸਰ ਦੇ ਵਿੱਚ ਇੱਕ ਵੱਡੀ ਬੈਠਕ ਮੰਨੀ ਜਾ ਰਹੀ ਹੈ ਜਿਸ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਢਾਚਾ ਅਕਾਲੀ ਦਲ ਸੁਧਾਰ ਲਹਿਰ ਦਾ ਭੰਗ ਹੋ ਸਕਦਾ ਹੈ ਕਿਉਂਕਿ ਜਦੋਂ ਸ਼੍ਰੀ ਅਕਾਲਤ ਸਹਿਬ ਤੋਂ ਸਜ਼ਾ ਸੁਣਾਈ ਗਈ ਤਾਂ ਉਦੋਂ ਬਾਗੀ ਧੜੇ ਨੂੰ ਇਹ ਵੀ ਖਦਾਇਤਾ ਕੀਤੀਆਂ ਗਈਆਂ ਕਿ ਹੁਣ ਇਹ ਜਿਹੜੇ ਆਪੋ ਆਪਣੇ ਧੜੇ ਐ ਇਸ ਮੇਟ ਲੈ ਜਾਣ ਇਕੱਠੇ ਕਰ ਲੈ ਜਾਣ ਤਾਂ ਇੱਕ ਵਾਰੀ ਫਿਰ ਇਕਜੁੱਟ ਹੋ ਕੇ ਸੇਵਾ ਕੀਤੀ ਜਾਵੇ ਤਾਂ ਉਹ ਇਹ ਵੀ ਕਿਹਾ ਜਾ ਰਿਹਾ ਹੈ ਕਿ ਉਹ ਅਕਾਲ ਤਲ ਸਾਬ ਦਾ ਹੁਕਮ ਮੰਨਣ ਨੂੰ ਹੁਣ ਜਿਹੜੇ ਆਗੂ ਨੇ ਉਹ ਤਿਆਰ ਪਰ ਤਿਆਰ ਨੇ ਕਿਉਂਕਿ ਇੱਕ ਨਸੀਖਤ ਵੀ ਦਿੱਤੀ ਗਈ ਹੈ ਕਿ ਪੰਥ ਖਤਰੇ ਦੇ ਵਿੱਚ ਹੈ ਤੇ ਤੁਸੀਂ ਆਪੋ ਆਪਣੀ ਧੜੇ ਬਣਾਏ ਕੋਈ ਨੇਤਾ ਇਹ ਜਿਹੜੇ ਧੜੇ ਨੇ ਉਹ ਸਮੇਟ ਲੈ ਜਾਣ ਇਹ ਬਾਗੀ ਧੜੇ ਨੂੰ ਕਿਹਾ ਗਿਆ ਸੀ ਤਾਂ ਇਸ ਕਰਕੇ ਬਾਗੀ ਧੜਾ ਜੁੜਾਇਆ ਜਿਸ ਨੂੰ ਅਕਾਲੀ ਦਲ ਸੁਧਾਰ ਲਹਿਰ ਕਿਹਾ ਜਾਂਦਾ ਹੈ ਉਹ ਅੱਜ ਮੀਟਿੰਗ ਕਰੇਗਾ ਅਮ੍ਰਿਤ ਸਰ ਦੇ ਵਿੱਚ ਅੱਜ ਇੱਕ ਵੱਡੀ ਬੈਠਕ ਮੰਨੀ ਜਾ ਰਹੀ ਹੈ ਆਰ ਬੈਠਕ ਤੋਂ ਬਾਅਦ ਦੇ ਵਿੱਚ ਸੁਧਾਰ ਲਹਿਰ ਨੂੰ ਸਮੇਟਣ ਦਾ ਐਲਾਨ ਸੰਭਵ ਹੋ ਸਕਦਾ ਹੈ। ਇਕਾਲੀ ਦਲ ਦੇ ਬਾਕੀ ਧੜੇ ਨੇ ਇਹ ਸੁਧਾਰ ਲਹਿਰ ਖੜੀ ਕੀਤੀ ਸੀ। ਉਸ ਤੋਂ ਬਾਅਦ ਨਿਕਲ ਕੇ ਹੀ ਮਾਫੀ ਜਿਹੜੀ ਆਪਣੀ ਲਿਖੀ ਅਰਜੀ ਜਿਹੜੀ ਉਹ ਕਾਲਤ ਸਹਿਬ ਤੇ ਦਿੱਤੀ ਗਈ ਤੇ ਉਸ ਤੋਂ ਬਾਅਦ ਸੁਖਬੀਰ ਬਾਦਲ ਹੁਣਾਂ ਨੂੰ ਵੀ ਕਿਹਾ ਗਿਆ ਕਿ ਉਹ ਵੀ ਮਾਫੀ ਮੰਗਣ ਉਹ ਵੀ ਗੁਨਾਹ ਦੇ ਭਾਗੀਦਾਰ ਨੇ। ਉਸ ਤੋਂ ਬਾਅਦ ਕੀ ਇਹ ਸਾਰੀ ਚੀਜ਼ ਦੁਬਾਰਾ ਚਰਚਾ ਦੇ ਵਿੱਚ ਆਈ, ਦੁਬਾਰਾ ਇੱਕ ਮੁੱਦਾ ਬਣ ਗਈ ਤੇ ਉਸ ਤੋਂ ਬਾਅਦ ਇਸ ਚੀਜ਼ ਦਾ ਵਿਵਾਦ ਵੀ ਕਾਫੀ ਹੋਇਆ ਹੈ ਕਈ ਬਾਗੀ ਆਗੂ ਕਾਲੀ ਦਲ ਦੇ ਵਿੱਚ ਵਾਪਸੀ ਨੂੰ ਹੁਣ ਤਿਆਰ ਨੇ ਕੱਲ ਅਸੀਂ ਗੱਲ ਕਰ ਲਈਏ ਤਾਂ ਕੱਲ ਫਤਿਹਗੜ੍ਹ ਸਾਹਿਬ ਦੇ ਵਿੱਚ ਸੁਖਬੀਰ ਬਾਦਲ ਹੁਣੀ ਜਿੱਥੇ ਆਪਣੀ ਸੇਵਾ ਨਿਭਾਰੇ ਸੀ ਉੱਥੇ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਜੁੜੇ ਨੇ ਸਿਕੰਦਰ ਸਿੰਘ ਮਲੂਕਾ ਵੀ ਸੁਖਬੀਰ ਬਾਦਲ ਦੇ ਨਾਲ ਨਜ਼ਰ ਆਏ ਨੇ ਔਰ ਉਹਨਾਂ ਨੇ ਉੱਥੇ ਮੀਡੀਆ ਦੇ ਮੁਖਾਤਬ ਹੋ ਕੇ ਵੀ ਕਿਹਾ ਸੀਗਾ ਕਿ ਕਈ ਵਖਰੇਵੇਂ ਖੋ ਜਾਂਦੇ ਨੇ ਪਾਰਟੀਆਂ ਦੇ ਵਿੱਚ ਆਪਸੀ ਮਤਭੇਦ ਸੋਚ ਨੂੰ ਲੈ ਕੇ ਵਿਚਾਰ ਨੂੰ ਲੈ ਕੇ ਹੋ ਜਾਂਦੇ ਨੇ ਪਰ ਜਦੋਂ ਅਕਾਲਤ ਸਹਿਬ ਹੁਕਮ ਕਰ ਦਵੇ ਤੇ ਉਹਦੇ ਅੱਗੇ ਵਖਰੇਵੇਂ ਬਹੁਤ ਛੋਟੇ ਹੋ ਜਾਂਦੇ ਨੇ ਇਹ ਸਿਕੰਦਰ ਸਿੰਘ ਮਲੂਕਾ ਹੁਣਾਂ ਦਾ ਕੱਲ ਬਿਆਨ ਸੀ ਉਹਨਾਂ ਕਹਿ ਕਿ ਅਕਾਲੀ ਦਲ ਦੇ ਵਖਰੇਵੇਂ ਜਿਹੜੇ ਨੇ ਜਿਹੜੇ ਬੰਦਿਆਂ ਦੇ ਵਖਰੇਵੇਂ ਨੇ ਆਗੂਆਂ ਦੇ ਵਖਰੇਵੇਂ ਨੇ ਉਹ ਸ੍ਰੀ ਅਕਾਲਤ ਸਹਿਬ ਦੇ ਅੱਗੇ ਬਹੁਤ ਛੋਟੇ ਨੇ ਇਸ ਕਰਕੇ ਉਹ ਤੋਂ ਇਕੱਠੇ ਹੋਣ ਦੀ ਤਾੜਨਾ ਦਿੱਤੀ ਗਈ ਹੈ ਤਾਂ ਜ਼ਰੂਰ ਅਸੀਂ ਉੱਤੇ ਅਮਲ ਕਰਾਂਗੇ ਕੱਲ ਸਿਕੰਦਰ ਸਿੰਘ ਮਲੂਕਾ ਸੁਪੀਰ ਸਿੰਘ ਬਾਦਲ ਉਹਨਾਂ ਦੇ ਨਾਲ ਫਤਿਹਗੜ੍ਹ ਸਾਹਿਬ ਦੇ ਵਿੱਚ ਨਜ਼ਰ ਆਏ ਸੀ ਜਿੱਥੇ ਉਹ ਸੇਵਾ ਆਪਣੀ ਪੂਰੀ ਕਰ ਰਹੇ ਸੀਗੇ ਆਰਟੀਨਸਾ ਵੀ ਨਵੇਂ ਪ੍ਰਧਾਨ ਨੂੰ ਕਬੂਲਣ ਦਾ ਐਲਾਨ ਕਰ ਚੁੱਕੇ ਨੇ ਕੱਲ 3ਸਾ ਉਹਨਾਂ ਦੇ ਨਾਲ ਵੀ ਗੱਲਬਾਤ ਹੋਈ ਉਹਨਾਂ ਵੀ ਕਹਿ ਕਿ ਸਾਨੂੰ ਇਸ ਦੇ ਵਿੱਚ ਕੋਈ ਵੀ ਸਾਡੇ ਵੱਲੋਂ ਕੋਈ ਵੀ ਦਿੱਕਤ ਨਹੀਂ ਹੈ ਅਸੀਂ ਨਵੇਂ ਪ੍ਰਧਾਨ ਨੂੰ ਕਬੂਲਣ ਲਈ ਤਿਆਰ ਤਿਆਰ ਆ ਅਸੀਂ ਨਵਾਂ ਪ੍ਰਧਾਨ ਜਿਹੜਾ ਵੀ ਹੋਊਗਾ ਉਸ ਨੂੰ ਅਸੀਂ ਕਬੂਲ ਲਵਾਂਗੇ ਤਾਂ ਅਕਾਲੀ ਦਲ ਸੁਧਾਰ ਲਹਿਰ ਨੂੰ ਲੈ ਕੇ ਵੱਡੀ ਖਬਰ ਹੈ ਕਿ ਹੁਣ ਸਮੇਟਣ ਦੀ ਤਿਆਰੀ ਹੋ ਸਕਦੀ ਹੈ ਅੱਜ ਮੀਟਿੰਗ ਹੈ ਬੈਠਕ ਰੱਖੀ ਗਈ ਹੈ ਅੰਮ੍ਰਿਤਸਰ ਦੇ ਵਿੱਚ ਬੈਠਕ ਤੋਂ ਬਾਅਦ ਦੇ ਵਿੱਚ ਢਾਂਚਾ ਜੜਿਆ ਅਕਾਲੀ ਦਲ ਸੁਧਾਰ ਲਹਿਰ ਦਾ ਪੰਖ ਹੋ ਸਕਦਾ ਹੈ ਕਿਉਂਕਿ ਸ਼੍ਰੀ ਘਾਤਤ ਸਾਹਿਬ ਤੋਂ ਤਾੜਨਾ ਵੀ ਕੀਤੀ ਗਈ ਕਿ ਪੰਥ ਖਤਰੇ 'ਚ ਹੈ ਤਾਂ ਇਹ ਆਪਣੇ ਧੜੇ ਜੁੜੇ ਆ ਉਹ ਇਕੱਠੇ ਕਰ ਲੈ ਜਾਣ ਕੋਈ ਬਾਗੀ ਕੋ ਦਾਗੀ ਕੋਈ ਇਹ ਤੜਾ ਇਹ ਸਾਰੇ ਧੜੇ ਜੁੜੇ ਆ ਉਹ ਇਕੱਠੇ ਖੋਜਣ ਇਹ ਧੜੇ ਤੁੜੇ ਹੁਣ ਛੱਡ ਦਿੱਤੇ ਜਾਣ ਇਹਨਾਂ ਨੂੰ ਸਮੇਟ ਲਿਆ ਜਾਵੇ ਇਹ ਤਾੜਨਾ ਸ਼੍ਰੀ ਅਕਾਲਤ ਸਹਿਬ ਤੋਂ ਜਥੇਦਾਰ ਦੇ ਵੱਲੋਂ ਕੀਤੀ ਗਈ ਸੀ ਤੋਂ ਇਸ ਕਰਕੇ ਉਸ ਨੂੰ ਵਿਚਾਰਿਆ ਜਾ ਸਕਦਾ ਹੈ ਬੈਠਕ ਕੀਤੀ ਜਾ ਰਹੀ ਹੈ ਤੇ ਬੈਠਕ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਕਾਲੀ ਦਲ ਸੁਧਾਰ ਲਾਇਰ ਦਾ ਢਾਂਚਾ ਭੰਗ ਹੋ ਸਕਦਾ ਹੈ ਲਖਰ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅੱਜ ਢਾਂਚਾ ਅਕਾਲੀ ਦਲ ਸੁਧਾਰ ਲਖਰ ਦਾ ਪੰਗ ਹੋ ਸਕਦਾ ਹੈ ਅਕਾਲੀ ਦਲ ਸੁਧਾਰ ਲਹਿਰ ਦਾ ਢਾਂਚਾ ਪੰਗ ਹੋ ਸਕਦਾ ਹੈ ਅੰਮ੍ਰਿਤਸਰ ਦੇ ਵਿੱਚੋਂ ਅਕਾਲੀ ਦਲ ਸੁਧਾਰ ਲਖਰ ਦੀ ਵੱਡੀ ਬੈਠਕ ਹੋਣ ਜਾ ਰਹੀ ਹੈ ਬੈਠਕ ਦੇ ਬਾਅਦ ਸੁਧਾਰ ਲਹਿਰ ਨੂੰ ਸਮੇਟਣ ਦਾ ਐਲਾਨ ਸੰਭਵ ਹੋ ਸਕਦਾ ਹੈ ਜੀ ਹਾਂ ਤੁਹਾਨੂੰ ਦੱਸ ਦਈਏ ਕਿ ਅੱਜ ਅਕਾਲੀ ਦਲ ਸੁਧਾਰ ਲਹਿਰ ਦੀ ਬੈਠਕ ਐ ਅੰਮ੍ਰਿਤਸਰ ਦੇ ਵਿੱਚ ਇੱਕ ਵੱਡੀ ਬੈਠਕ ਮੰਨੀ ਜਾ ਰਹੀ ਹੈ ਜਿਸ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਢਾਚਾ ਅਕਾਲੀ ਦਲ ਸੁਧਾਰ ਲਹਿਰ ਦਾ ਭੰਗ ਹੋ ਸਕਦਾ ਹੈ ਕਿਉਂਕਿ ਜਦੋਂ ਸ਼੍ਰੀ ਅਕਾਲਤ ਸਹਿਬ ਤੋਂ ਸਜ਼ਾ ਸੁਣਾਈ ਗਈ ਤਾਂ ਉਦੋਂ ਬਾਗੀ ਧੜੇ ਨੂੰ ਇਹ ਵੀ ਖਦਾਇਤਾ ਕੀਤੀਆਂ ਗਈਆਂ ਕਿ ਹੁਣ ਇਹ ਜਿਹੜੇ ਆਪੋ ਆਪਣੇ ਧੜੇ ਐ ਇਸ ਮੇਟ ਲਈ ਜਾਣੇ ਇਕੱਠੇ ਕਰ ਲਈ ਜਾਣ ਤਾਂ ਇੱਕ ਵਾਰੀ ਫਿਰ ਇਕਜੁੱਟ ਹੋ ਕੇ ਸੇਵਾ ਕੀਤੀ ਜਾਵੇ ਤਾਂ ਉਹ ਇਹ ਵੀ ਕਿਹਾ ਜਾ ਰਿਹਾ ਹੈ ਕਿ ਉਹ ਅਕਾਲ ਤਲ ਸਾਬ ਦਾ ਹੁਕਮ ਮੰਨਣ ਨੂੰ ਹੁਣ ਜਿਹੜੇ ਆਗੂ ਨੇ ਉਹ ਤਿਆਰ ਪਰ ਤਿਆਰ ਨੇ ਕਿਉਂਕਿ ਇੱਕ ਨਸੀਖਤ ਵੀ ਦਿੱਤੀ ਗਈ ਹੈ ਕਿ ਪੰਥ ਖਤਰੇ ਦੇ ਵਿੱਚ ਹੈ ਤੇ ਤੁਸੀਂ ਆਪੋ ਆਪਣੀ ਧੜੇ ਬਣਾਏ ਕੋਈ ਨੇਤਾਏ ਜਿਹੜੇ ਧੜੇ ਨੇ ਉਹ ਸਮੇਟ ਲੈ ਜਾਣ ਇਹ ਬਾਗੀ ਧੜੇ ਨੂੰ ਕਿਹਾ ਗਿਆ ਸੀ ਤਾਂ ਇਸ ਕਰਕੇ ਬਾਗੀ ਧੜਾ ਜੁੜਾਇਆ ਜਿਸ ਨੂੰ ਅਕਾਲੀ ਦਲ ਸੁਧਾਰ ਲਹਿਰ ਕਿਹਾ ਜਾਂਦਾ ਹੈ ਉਹ ਅੱਜ ਮੀਟਿੰਗ ਕਰੇਗਾ ਅਮ੍ਰਿਤਸਰ ਦੇ ਵਿੱਚ ਅੱਜ ਇੱਕ ਵੱਡੀ ਬੈਠਕ ਮੰਨੀ ਜਾ ਰਹੀ ਹੈ ਅਰ ਬੈਠਕ ਤੋਂ ਬਾਅਦ ਦੇ ਵਿੱਚ ਸੁਧਾਰ ਲਹਿਰ ਨੂੰ ਸਮੇਟਣ ਦਾ ਐਲਾਨ ਸੰਭਵ ਹੋ ਸਕਦਾ ਹੈ। ਆਕਾਲੀ ਦਲ ਦੇ ਬਾਕੀ ਧੜੇ ਨੇ ਇਹ ਸੁਧਾਰ ਲਹਿਰ ਖੜੀ ਕੀਤੀ ਸੀ। ਉਸ ਤੋਂ ਬਾਅਦ ਨਿਕਲ ਕੇ ਹੀ ਮਾਫੀ ਜਿਹੜੀ ਆਪਣੀ ਲਿਖੀ ਅਰਜੀ ਜਿਹੜੀ ਉਹ ਕਾਲਤ ਸਹਿਬ ਤੇ ਦਿੱਤੀ ਗਈ ਤੇ ਉਸ ਤੋਂ ਬਾਅਦ ਸੁਖਬੀਰ ਬਾਦਲ ਹੁਣਾਂ ਨੂੰ ਵੀ ਕਿਹਾ ਗਿਆ ਕਿ ਉਹ ਵੀ ਮਾਫੀ ਮੰਗਣ ਉਹ ਵੀ ਗੁਨਾਹ ਦੇ ਭਾਗੀਦਾਰ ਨੇ। ਤਾਂ ਉਸ ਤੋਂ ਬਾਅਦ ਕੀ ਇਹ ਸਾਰੀ ਚੀਜ਼ ਦੁਬਾਰਾ ਚਰਚਾ ਦੇ ਵਿੱਚ ਆਈ। ਦੁਬਾਰਾ ਇੱਕ ਮੁੱਦਾ ਬਣ ਗਈ ਤੇ ਉਸ ਤੋਂ ਬਾਅਦ ਇਸ ਚੀਜ਼ ਦਾ ਵਿਵਾਦ ਵੀ ਕਾਫੀ ਹੋਇਆ ਹੈ ਕਈ 바ਗੀ ਆਗੂ ਕਾਲੀ ਦਲ ਦੇ ਵਿੱਚ ਵਾਪਸੀ ਨੂੰ ਹੁਣ ਤਿਆਰ ਨਹੀਂ ਕੱਲ ਅਸੀਂ ਗੱਲ ਕਰ ਲਈਏ ਤਾਂ ਕੱਲ ਫਤਿਹਗੜ੍ਹ ਸਾਹਿਬ ਦੇ ਵਿੱਚ ਸੁਖਬੀਰ ਬਾਦਲ ਹੁਣੀ ਜਿੱਥੇ ਆਪਣੀ ਸੇਵਾ ਨਿਭਾ ਰਹੇ ਸੀ ਉੱਥੇ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਜੁੜੇ ਨੇ ਸਿਕੰਦਰ ਸਿੰਘ ਮਲੂਕਾ ਵੀ ਸੁਖਬੀਰ ਬਾਦਲ ਦੇ ਨਾਲ ਨਜ਼ਰ ਆਏ ਨੇ ਔਰ ਉਹਨਾਂ ਨੇ ਉੱਥੇ ਮੀਡੀਆ ਦੇ ਮੁਖਾਤਬ ਹੋ ਕੇ ਵੀ ਕਿਹਾ ਸੀਗਾ ਕਿ ਕਈ ਵੱਖਰੇਵੇਂ ਖੋ ਜਾਂਦੇ ਨੇ ਪਾਰਟੀਆਂ ਦੇ ਵਿੱਚ ਆਪਸੀ ਮਤਭੇਦ ਸੋਚ ਨੂੰ ਲੈ ਕੇ ਵਿਚਾਰ ਨੂੰ ਲੈ ਕੇ ਹੋ ਜਾਂਦੇ ਨੇ ਪਰ ਜਦੋਂ ਅਕਾਲਤ ਸਹਿਬ ਹੁਕਮ ਕਰਦੇ ਨੇ ਤੇ ਉਹਦੇ ਅੱਗੇ ਵਖਰੇਵੇਂ ਬਹੁਤ ਛੋਟੇ ਹੋ ਜਾਂਦੇ ਨੇ ਐ ਸਿਕੰਦਰ ਸਿੰਘ ਮਲੂਕਾ ਹੁਣਾਂ ਦਾ ਕੱਲ ਬਿਆਨ ਸੀ ਉਹਨਾਂ ਕਹਿ ਕਿ ਅਕਾਲੀ ਦਲ ਦੇ ਵਖਰੇਵੇਂ ਜਿਹੜੇ ਨੇ ਜਿਹੜੇ ਬੰਦਿਆਂ ਦੇ ਵਖਰੇਵੇਂ ਨੇ ਆਗੂਆਂ ਦੇ ਵਖਰੇਵੇਂ ਨੇ ਉਹ ਸ੍ਰੀ ਅਕਾਲਤ ਸਹਿਬ ਦੇ ਅੱਗੇ ਬਹੁਤ ਛੋਟੇ ਨੇ ਇਸ ਕਰਕੇ ਉਹ ਤੋਂ ਇਕੱਠੇ ਹੋਣ ਦੀ ਤਾੜਨਾ ਦਿੱਤੀ ਗਈ ਹੈ ਤਾਂ ਜ਼ਰੂਰ ਅਸੀਂ ਉੱਤੇ ਅਮਲ ਕਰਾਂਗੇ ਕੱਲ ਸਿਕੰਦਰ ਸਿੰਘ ਮਲੂਕਾ ਸੁਪੀਰ ਸਿੰਘ ਬਾਦਲ ਉਹਨਾਂ ਦੇ ਨਾਲ ਫਤਿਹਗੜ੍ਹ ਸਾਹਿਬ ਦੇ ਵਿੱਚ ਨਜ਼ਰ ਆਏ ਸੀ ਜਿੱਥੇ ਉਹ ਸੇਵਾ ਆਪਣੀ ਪੂਰੀ ਕਰ ਰਹੇ ਸੀਗੇ ਆਰਟੀਨਸਾ ਵੀ ਨਵੇਂ ਪ੍ਰਧਾਨ ਨੂੰ ਕਬੂਲਣ ਦਾ ਐਲਾਨ ਕਰ ਚੁੱਕੇ ਨੇ ਕੱਲ 3ਸਾ ਉਹਨਾਂ ਦੇ ਨਾਲ ਵੀ ਗੱਲਬਾਤ ਹੋਈ ਉਹਨਾਂ ਵੀ ਕਹਿ ਕਿ ਸਾਨੂੰ ਇਸ ਦੇ ਵਿੱਚ ਕੋਈ ਵੀ ਸਾਡੇ ਵੱਲੋਂ ਕੋਈ ਵੀ ਦਿੱਕਤ ਨਹੀਂ ਹੈ ਅਸੀਂ ਨਵੇਂ ਪ੍ਰਧਾਨ ਨੂੰ ਕਬੂਲਣ ਲਈ ਤਿਆਰ ਤਿਆਰ ਆ ਅਸੀਂ ਨਵਾਂ ਪ੍ਰਧਾਨ ਜਿਹੜਾ ਵੀ ਹੋਊਗਾ ਉਸ ਨੂੰ ਅਸੀਂ ਕਬੂਲ ਲਵਾਂਗੇ ਤਾਂ ਅਕਾਲੀ ਦਲ ਸੁਧਾਰ ਲਹਿਰ ਨੂੰ ਲੈ ਕੇ ਵੱਡੀ ਖਬਰ ਹੈ ਕਿ ਹੁਣ ਸਮੇਟਣ ਦੀ ਤਿਆਰੀ ਹੋ ਸਕਦੀ ਹੈ ਅੱਜ ਮੀਟਿੰਗ ਹੈ ਬੈਠਕ ਰੱਖੀ ਗਈ ਹੈ ਅੰਮ੍ਰਿਤਸਰ ਦੇ ਵਿੱਚ ਬੈਠਕ ਤੋਂ ਬਾਅਦ ਦੇ ਵਿੱਚ ਢਾਂਚਾ ਜੜਿਆ ਅਕਾਲੀ ਦਲ ਸੁਧਾਰ ਲਹਿਰ ਦਾ ਪੰਖ ਹੋ ਸਕਦਾ ਹੈ ਕਿਉਂਕਿ ਸ਼੍ਰੀ ਗੁਰਤਾਰ ਸਾਹਿਬ ਤੋਂ ਤਾੜਨਾ ਵੀ ਕੀਤੀ ਗਈ ਕਿ ਪੰਥ ਖਤਰੇ 'ਚ ਹੈ ਤਾਂ ਇਹ ਆਪਣੇ ਧੜੇ ਜੁੜੇ ਆ ਉਹ ਇਕੱਠੇ ਕਰ ਲੈ ਜਾਣ ਕੋਈ ਬਾਗੀ ਕੋ ਦਾਗੀ ਕੋਈ ਇਹ ਤੜਾ ਤਾਂ ਇਹ ਸਾਰੇ ਧੜੇ ਜੁੜੇ ਆ ਉਹ ਇਕੱਠੇ ਖੋਜਣ ਆ ਇਹ ਟੜੇ ਟੁੜੇ ਹੁਣ ਛੱਡ ਦਿੱਤੇ ਜਾਣ ਇਹਨਾਂ ਨੂੰ ਸਮੇਟ ਲਿਆ ਜਾਵੇ ਇਹ ਤਾੜਨਾ ਸ਼੍ਰੀ ਅਕਾਲਤ ਸਹਿਬ ਤੋਂ ਅ ਜਥੇਦਾਰ ਦੇ ਵੱਲੋਂ ਕੀਤੀ ਗਈ ਸੀ ਤੋਂ ਇਸ ਕਰਕੇ ਉਸ ਨੂੰ ਵਿਚਾਰਿਆ ਜਾ ਸਕਦਾ ਹੈ ਬੈਠਕ ਕੀਤੀ ਜਾ ਰਹੀ ਹੈ ਤੇ ਬੈਠਕ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਅਕਾਲੀ ਦਲ ਸੁਧਾਰ ਲਹਿਰ ਦਾ ਢਾਂਚਾ ਭੰਗ ਹੋ ਸਕਦਾ ਹੈ ਲਹਿਰ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅੱਜ ਢਾਂਚਾ ਅਕਾਲੀ ਦਲ ਸੁਧਾਰ ਲਹਿਰ ਦਾ ਭੰਗ ਹੋ ਸਕਦਾ ਹੈ ਅਕਾਲੀ ਦਲ ਸੁਧਾਰ ਲਹਿਰ ਦਾ ਢਾਂਚਾ ਭੰਗ ਹੋ ਸਕਦਾ ਹੈ ਅੰਮ੍ਰਿਤਸਰ ਦੇ ਵਿੱਚੋਂ ਅਕਾਲੀ ਦਲ ਸੁਧਾਰ ਲਹਿਰ ਦੀ ਵੱਡੀ ਬੈਠਕ ਹੋਣ ਜਾ ਰਹੀ ਹੈ ਬੈਠਕ ਦੇ ਬਾਅਦ ਸੁਧਾਰ ਲਹਿਰ ਨੂੰ ਸਮੇਟਣ ਦਾ ਐਲਾਨ ਸੰਭਵ ਹੋ ਸਕਦਾ ਹੈ ਜੀ ਹਾਂ ਤੁਹਾਨੂੰ ਦੱਸ ਦਈਏ ਕਿ ਅੱਜ ਅਕਾਲੀ ਦਲ ਸੁਧਾਰ ਲਹਿਰ ਦੀ ਬੈਠਕ ਹੈ ਅੰਮ੍ਰਿਤਸਰ ਦੇ ਵਿੱਚ ਇੱਕ ਵੱਡੀ ਬੈਠਕ ਮੰਨੀ ਜਾ ਰਹੀ ਹੈ ਜਿਸ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਟਾਚਾ ਅਕਾਲੀ ਦਲ ਸੁਧਾਰ ਲਹਿਰ ਦਾ ਭੰਗ ਹੋ ਸਕਦਾ ਹੈ ਕਿਉਂਕਿ ਜਦੋਂ ਸ਼੍ਰੀ ਅਕਾਲਤਾ ਸਾਹਿਬ ਤੋਂ ਸਜ਼ਾ ਸੁਣਾਈ ਗਈ ਤਾਂ ਉਦੋਂ ਬਾਗੀ ਧੜੇ ਨੂੰ ਇਹ ਵੀ ਖਦਾਇਤਾ ਕੀਤੀਆਂ ਗਈਆਂ ਕਿ ਹੁਣ ਇਹ ਜਿਹੜੇ ਆਪੋ ਆਪਣੇ ਧੜੇ ਐ ਇਸ ਮੇਟ ਲੈ ਜਾਣੇ ਇਕੱਠੇ ਕਰ ਲੈ ਜਾਣ ਤਾਂ ਇੱਕ ਵਾਰੀ ਫੇਰ ਇਕਜੁੱਟ ਹੋ ਕੇ ਸੇਵਾ ਕੀਤੀ ਜਾਵੇ ਤਾਂ ਉਹ ਇਹ ਵੀ ਕਿਹਾ ਜਾ ਰਿਹਾ ਕਿ ਉਹ ਕਾਲਤ ਸਹਿਬ ਦਾ ਹੁਕਮ ਮੰਨਣ ਨੂੰ ਹੁਣ ਜਿਹੜੇ ਆਗੂ ਨੇ ਉਹ ਤਿਆਰਬਰ ਤਿਆਰਨੇ ਕਿਉਂਕਿ ਇੱਕ ਨਸੀਖਤ ਵੀ ਦਿੱਤੀ ਗਈ ਹੈ ਕਿ ਪੰਥ ਖਤਰੇ ਦੇ ਵਿੱਚ ਹੈ ਤੇ ਤੁਸੀਂ ਆਪੋ ਆਪਣੀ ਧੜੇ ਬਣਾਏ ਕੋਈ ਨੇਤਾਏ ਜਿਹੜੇ ਧੜੇ ਨੇ ਉਹ ਸਮੇਟ ਲੈ ਜਾਣ ਇਹ ਬਾਗੀ ਧੜੇ ਨੂੰ ਕਿਹਾ ਗਿਆ ਸੀ ਤਾਂ ਇਸ ਕਰਕੇ ਬਾਗੀ ਧੜਾ ਜੁੜਾਇਆ ਜਿਸ ਨੂੰ ਅਕਾਲੀ ਦਲ ਸੁਧਾਰ ਲਹਿਰ ਕਿਹਾ ਜਾਂਦਾ ਹੈ ਉਹ ਅੱਜ ਮੀਟਿੰਗ ਕਰੇਗਾ ਅਮ੍ਰਿਤਸਰ ਦੇ ਵਿੱਚ ਅੱਜ ਇੱਕ ਵੱਡੀ ਬੈਠਕ ਮੰਨੀ ਜਾ ਰਹੀ ਹੈ ਔਰ ਬੈਠਕ ਤੋਂ ਬਾਅਦ ਦੇ ਵਿੱਚ સુધાર લહેર ਨੂੰ સ્મેટણ ਦਾ एलान સંભવ હો ਸਕਦਾ છે. અકાલી દલ ਦੇ બાકી તડેને એ સુધાર લહેર ખડી ਕੀਤੀ ਸੀ. ਉਸ ਤੋਂ ਬਾਅਦ ਨਿਕਲ ਕੇ ਹੀ માફੀ ਜਿਹੜੀ ਆਪਣੀ ਲਿਖੀ અરજી ਜਿਹੜੀ ਉਹ ਅਕਾਲਤ ਸਾਹਿਬ ਤੇ ਦਿੱਤੀ ਗਈ ਤੇ ਉਸ ਤੋਂ ਬਾਅਦ ਸੁਖਬੀਰ ਬਾਦਲ ਹੁਣਾਂ ਨੂੰ ਵੀ ਕਿਹਾ ਗਿਆ ਕਿ ਉਹ ਵੀ માફੀ ਮੰਗਣ, ਉਹ ਵੀ ਗੁਨਾਹ ਦੇ ਭਾਗੀਦਾਰ ਨੇ. ਤਾਂ ਉਸ ਤੋਂ ਬਾਅਦ ਹੀ ਇਹ ਸਾਰੀ ਚੀਜ਼ ਦੁਬਾਰਾ ਚਰਚਾ ਦੇ ਵਿੱਚ ਆਈ, ਦੁਬਾਰਾ ਇੱਕ ਮੁੱਦਾ ਬਣ ਗਈ ਤੇ ਉਸ ਤੋਂ ਬਾਅਦ ਇਸ ਚੀਜ਼ ਦਾ ਵਿਵਾਦ ਵੀ ਕਾਫੀ ਹੋਇਆ. ਕਈ ਬਾਗੀ ਆਗੂ ਕਾਲੀ ਦਲ ਦੇ ਵਿੱਚ ਵਾਪਸੀ ਨੂੰ ਹੁਣ ਤਿਆਰ ਨੇ ਕੱਲ ਅਸੀਂ ਗੱਲ ਕਰ ਲਈਏ ਤਾਂ ਕੱਲ ਫਤਿਹਗੜ੍ਹ ਸਾਹਿਬ ਦੇ ਵਿੱਚ ਸੁਖਬੀਰ ਬਾਦਲ ਹੁਣੀ ਜਿੱਥੇ ਆਪਣੀ ਸੇਵਾ ਨਿਭਾ ਰਹੇ ਸੀ ਉੱਥੇ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਜੁੜੇ ਨੇ ਸਿਕੰਦਰ ਸਿੰਘ ਮਲੂਕਾ ਵੀ ਸੁਖਬੀਰ ਬਾਦਲ ਦੇ ਨਾਲ ਨਜ਼ਰ ਆਏ ਨੇ ਔਰ ਉਹਨਾਂ ਨੇ ਉੱਥੇ ਮੀਡੀਆ ਦੇ ਮੁਖਾਤਬ ਹੋ ਕੇ ਵੀ ਕਿਹਾ ਸੀਗਾ ਕਿ ਕਈ ਵੱਖਰੇਵੇਂ ਖੋ ਜਾਂਦੇ ਨੇ ਪਾਰਟੀਆਂ ਦੇ ਵਿੱਚ ਆਪਸੀ ਮਤਭੇਦ ਸੋਚ ਨੂੰ ਲੈ ਕੇ ਵਿਚਾਰ ਨੂੰ ਲੈ ਕੇ ਹੋ ਜਾਂਦੇ ਨੇ ਪਰ ਜਦੋਂ ਅਕਾਲਤ ਸਾਬ ਹੁਕਮ ਕਰ ਦਵੇ ਤੇ ਉਹਦੇ ਅੱਗੇ ਵਖਰੇਵੇਂ ਬਹੁਤ ਛੋਟੇ ਹੋ ਜਾਂਦੇ ਨੇ ਇਹ ਸਿਕੰਦਰ ਸਿੰਘ ਮਲੂਕਾ ਹੁਣਾਂ ਦਾ ਕੱਲ ਬਿਆਨ ਸੀ ਉਹਨਾਂ ਕਹਿ ਕੇ ਅਕਾਲੀ ਦਲ ਦੇ ਵਖਰੇਵੇਂ ਜਿਹੜੇ ਨੇ ਜਿਹੜੇ ਬੰਦਿਆਂ ਦੇ ਵਖਰੇਵੇਂ ਨੇ ਆਗੂਆਂ ਦੇ ਵਖਰੇਵੇਂ ਨੇ ਉਹ ਸ੍ਰੀ ਅਕਾਲਤ ਸਾਬ ਦੇ ਅੱਗੇ ਬਹੁਤ ਛੋਟੇ ਨੇ ਇਸ ਕਰਕੇ ਉਹ ਤੋਂ ਇਕੱਠੇ ਹੋਣ ਦੀ ਤਾੜਨਾ ਦਿੱਤੀ ਗਈ ਹੈ ਤਾਂ ਜ਼ਰੂਰ ਅਸੀਂ ਉੱਤੇ ਅਮਲ ਕਰਾਂਗੇ ਕੱਲ ਸਿਕੰਦਰ ਸਿੰਘ ਮਲੂਕਾ ਸੁਪੀਰ ਸਿੰਘ ਬਾਦਲ ਉਹਨਾਂ ਦੇ ਨਾਲ ਫਤਿਹਗੜ੍ਹ ਸਾਹਿਬ ਦੇ ਵਿੱਚ ਨਜ਼ਰ ਆਏ ਸੀ ਜਿੱਥੇ ਉਹ ਸੇਵਾ ਆਪਣੀ ਪੂਰੀ ਕਰ ਰਹੇ ਸੀਗੇ ਆਰ 3ਾ ਵੀ ਨਵੇਂ ਪ੍ਰਧਾਨ ਨੂੰ ਕਬੂਲਣ ਦਾ ਐਲਾਨ ਕਰ ਚੁੱਕੇ ਨੇ ਕੱਲ 3ਾ ਉਹਨਾਂ ਦੇ ਨਾਲ ਵੀ ਗੱਲਬਾਤ ਹੋਈ ਉਹਨਾਂ ਵੀ ਕਹਿ ਕਿ ਸਾਨੂੰ ਇਸ ਦੇ ਵਿੱਚ ਕੋਈ ਵੀ ਸਾਡੇ ਵੱਲੋਂ ਕੋਈ ਵੀ ਦਿੱਕਤ ਨਹੀਂ ਹੈ ਅਸੀਂ ਨਵੇਂ ਪ੍ਰਧਾਨ ਨੂੰ ਕਬੂਲਣ ਲਈ ਤਿਆਰ ਤਿਆਰ ਆ ਅਸੀਂ ਨਵਾਂ ਪ੍ਰਧਾਨ ਜਿਹੜਾ ਵੀ ਹੋਊਗਾ ਉਸ ਨੂੰ ਅਸੀਂ ਕਬੂਲ ਲਵਾਂਗੇ ਤਾਂ ਅਕਾਲੀ ਦਲ ਸੁਧਾਰ ਲਹਿਰ ਨੂੰ ਲੈ ਕੇ ਵੱਡੀ ਖਬਰ ਹੈ ਕਿ ਹੁਣ ਸਮੇਟਣ ਦੀ ਤਿਆਰੀ ਹੋ ਸਕਦੀ ਹੈ ਅੱਜ ਮੀਟਿੰਗ ਹੈ ਬੈਠਕ ਰੱਖੀ ਗਈ ਹੈ ਅੰਮ੍ਰਿਤਸਰ ਦੇ ਵਿੱਚ ਬੈਠਕ ਤੋਂ ਬਾਅਦ ਦੇ ਵਿੱਚ ਢਾਂਚਾ ਜੜਿਆ ਅਕਾਲੀ ਦਲ ਸੁਧਾਰ ਲਹਿਰ ਦਾ ਪੰਖ ਹੋ ਸਕਦਾ ਹੈ ਕਿਉਂਕਿ ਸ਼੍ਰੀ ਘਾਤ ਸਹਿਬ ਤੋਂ ਤਾੜਨਾ ਵੀ ਕੀਤੀ ਗਈ ਕਿ ਪੰਥ ਖਤਰੇ 'ਚ ਹੈ ਆਏ ਆਪਣੇ ਧੜੇ ਜੁੜੇ ਆ ਉਹ ਇਕੱਠੇ ਕਰ ਲੈ ਜਾਣ ਕੋਈ ਬਾਗੀ ਕੋ ਦਾਗੀ ਕੋਈ ਇਹ ਤੜਾ ਆਏ ਸਾਰੇ ਧੜੇ ਜੁੜੇ ਆ ਉਹ ਇਕੱਠੇ ਖੋਜਣ ਇਹ ਧੜੇ ਤੁੜੇ ਹੁਣ ਛੱਡ ਦਿੱਤੇ ਜਾਣ ਇਹਨਾਂ ਨੂੰ ਸਮੇਟ ਲਿਆ ਜਾਵੇ ਇਹ ਤਾੜਨਾ ਸ਼੍ਰੀ ਅਕਾਲਤ ਸਹਿਬ ਤੋਂ ਜਥੇਦਾਰ ਦੇ ਵੱਲੋਂ ਕੀਤੀ ਗਈ ਸੀ ਤੋਂ ਇਸ ਕਰਕੇ ਉਸ ਨੂੰ ਵਿਚਾਰਿਆ ਜਾ ਸਕਦਾ ਹੈ ਬੈਠਕ ਕੀਤੀ ਜਾ ਰਹੀ ਹੈ ਤੇ ਬੈਠਕ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਕਾਲੀ ਦਲ ਸੁਧਾਰ ਲਹਿਰ ਦਾ ਢਾਂਚਾ ਭੰਗ ਹੋ ਸਕਦਾ ਹੈ ਲਹਿਰ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅੱਜ ਢਾਂਚਾ ਅਕਾਲੀ ਦਲ ਸੁਧਾਰ ਲਹਿਰ ਦਾ ਪੰਗ ਹੋ ਸਕਦਾ ਹੈ ਅਕਾਲੀ ਦਲ ਸੁਧਾਰ ਲਹਿਰ ਦਾ ਟਾਂਚਾ ਪੰਗ ਹੋ ਸਕਦਾ ਹੈ ਅੰਮ੍ਰਿਤਸਰ ਦੇ ਵਿੱਚੋਂ ਅਕਾਲੀ ਦਲ ਸੁਧਾਰ ਲਹਿਰ ਦੀ ਵੱਡੀ ਬੈਠਕ ਹੋਣ ਜਾ ਰਹੀ ਹੈ ਬੈਠਕ ਦੇ ਬਾਅਦ ਸੁਧਾਰ ਲਹਿਰ ਨੂੰ ਸਮੇਟਣ ਦਾ ਐਲਾਨ ਸੰਭਵ ਹੋ ਸਕਦਾ ਹੈ ਜੀ ਹਾਂ ਤੁਹਾਨੂੰ ਦੱਸ ਦਈਏ ਕਿ ਅੱਜ ਅਕਾਲੀ ਦਲ ਸੁਧਾਰ ਲਹਿਰ ਦੀ ਬੈਠਕ ਹੈ ਅੰਮ੍ਰਿਤਸਰ ਦੇ ਵਿੱਚ ਇੱਕ ਵੱਡੀ ਬੈਠਕ ਮੰਨੀ ਜਾ ਰਹੀ ਹੈ ਜਿਸ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਟਾਂਚਾ ਅਕਾਲੀ ਦਲ ਸੁਧਾਰ ਲਹਿਰ ਦਾ ਪੰਗ ਹੋ ਸਕਦਾ ਹੈ ਕਿਉਂਕਿ ਜਦੋਂ ਸ਼੍ਰੀ ਕਾਲਤ ਸਹਿਬ ਤੋਂ ਸਜ਼ਾ ਸੁਣਾਈ ਗਈ ਤਾਂ ਉਦੋਂ ਬਾਗੀ ਧੜੇ ਨੂੰ ਇਹ ਵੀ ਖਦਾਇਤਾ ਕੀਤੀਆਂ ਗਈਆਂ ਕਿ ਹੁਣ ਇਹ ਜਿਹੜੇ ਆਪੋ ਆਪਣੇ ਧੜੇ ਐ ਇਸ ਮੇਟ ਲੈ ਜਾਣੇ ਇਕੱਠੇ ਕਰ ਲੈ ਜਾਣ ਤਾਂ ਇੱਕ ਵਾਰੀ ਫਿਰ ਇਕਜੁੱਟ ਹੋ ਕੇ ਸੇਵਾ ਕੀਤੀ ਜਾਵੇ ਤਾਂ ਉਹ ਇਹ ਵੀ ਕਿਹਾ ਜਾ ਰਿਹਾ ਕਿ ਉਹ ਕਾਲਤ ਸਹਿਬ ਦਾ ਹੁਕਮ ਮੰਨਣ ਨੂੰ ਹੁਣ ਜਿਹੜੇ ਆਗੂ ਨੇ ਉਹ ਤਿਆਰਬਰ ਤਿਆਰ ਨੇ ਕਿਉਂਕਿ ਇੱਕ ਨਸੀਖਤ ਵੀ ਦਿੱਤੀ ਗਈ ਹੈ ਕਿ ਪੰਥ ਖਤਰੇ ਦੇ ਵਿੱਚ ਹੈ ਤੇ ਤੁਸੀਂ ਆਪੋ ਆਪਣੀ ਧੜੇ ਬਣਾਏ ਕੋਈ ਨੇਤਾਏ ਜਿਹੜੇ ਧੜੇ ਨੇ ਉਹ ਸਮੇਟ ਲੈ ਜਾਣ ਇਹ ਬਾਗੀ ਧੜੇ ਨੂੰ ਕਿਹਾ ਗਿਆ ਸੀ ਤਾਂ ਇਸ ਕਰਕੇ ਬਾਗੀ ਧੜਾ ਜੁੜਾਇਆ ਜਿਸ ਨੂੰ ਅਕਾਲੀ ਦਲ ਸੁਧਾਰ ਲਹਿਰ ਕਿਹਾ ਜਾਂਦਾ ਹੈ ਉਹ ਅੱਜ ਮੀਟਿੰਗ ਕਰੇਗਾ ਅਮ੍ਰਿਤਸਰ ਦੇ ਵਿੱਚ ਅੱਜ ਇੱਕ ਵੱਡੀ ਬੈਠਕ ਮੰਨੀ ਜਾ ਰਹੀ ਹੈ